ਬੱਡੇ ਸਹਿਬ ਜਾਦਿਆਂ ਦੀਆਂ ਦੇਹਾਂ ਦਾ ਸ਼ਿਸ਼ਕਾਰ ਕਰਨ ਵਾਲੀ ਬੀਬੀ ਸ਼ਰਨ ਕੌਰ ਕੋਟੀ ਕੋਟੀ ਪ੍ਰਣਾਮ 25 ਦਸੰਬਰ 10 ਚਮਕੌਰ ਦੀ ਜੰਗ ਤੋਂ ਬਾਅਦ ਸਿੱਖਾਂ ਦੇ ਸ਼੍ਰੀ ਰਮੋਧਾਨੇ ਜੰਗ ਵਿੱਚ ਪਏ ਸਨ ਅਤੇ ਮੁਗਲਾਂ ਨੇ ਪੂਰੇ ਇਲਾਕੇ ਵਿੱਚ ਇਹ ਢੰਡੋਰਾ ਪਟਵਾ ਦਿੱਤਾ ਕਿ ਅਸੀਂ ਇਹ ਜੰਗ ਜਿੱਤ ਲਈ ਹੈ ਅਸੀਂ ਸਿੱਖਾਂ ਦਾ ਗੁਰੂ ਮਾਰ ਦਿੱਤਾ ਹੈ ਅਸੀਂ ਉਸ ਦੇ ਪੁੱਤਰਾਂ ਅਤੇ ਸਾਰੇ ਸਿੱਖਾਂ ਨੂੰ ਵੀ ਮਾਰ ਦਿੱਤਾ ਅਤੇ ਨਾਲ ਹੀ ਇਹ ਵੀ ਹਦਾਇਤ ਕੀਤੀ ਕਿ ਕੋਈ ਵੀ ਇਨ੍ਹਾਂ ਕਾਫਰਾਂ ਦੀਆਂ ਲਾਸ਼ਾਂ ਨੂੰ ਹੱਥ ਨਹੀਂ ਲਾਏਗਾ ਜੋ ਵੀ ਉਹਨਾਂ ਨਾਲ ਹਮਦਰਦੀ ਦਿਖਾਏਗਾ ਉਹਨਾਂ ਦਾ ਹਸ਼ਰ ਬੁਰਾ ਹੋਵੇਗਾ ਇਹ ਗੱਲ ਜਦ ਇੱਕ ਸਿੱਖ ਪਰਵਾਰ ਦੀ ਮਾਤਾ ਨੇ ਸੁਣੀ ਤਾਂ ਉਹ ਆਪਣੀ ਧੀ ਨਾਲ ਗੱਲ ਕਰਦੀ ਆ ਕਿ ਜੇ ਅੱਜ ਮੇਰਾ ਪਤੀ ਜਿਉਂਦਾ ਹੁੰਦਾ ਤਾਂ ਉਹ ਸਿੰਘਾਂ ਦੇ ਸ਼ਰੀਰਾਂ ਨੂੰ ਐਵੇਂ ਰੋਲ ਨਾ ਦਿੰਦਾ ਇਹ ਗੱਲ ਸੁਣ ਉਸਦੀ ਧੀ ਕਹਿੰਦੀ ਹੈ ਕਿ ਮਾਤਾ ਜੀ ਮੈਂ ਇਸ ਕਾਰਜ ਨੂੰ ਕਰਾਂਗੀ ਮੈਂ ਵੀ ਤਾਂ ਤੇਰਾ ਪੁੱਤ ਹਾਂ ਧੀ ਦੀ ਗੱਲ ਸੁਣ ਕੇ ਮਾਂ ਬਹੁਤ ਖੁਸ਼ ਹੋਈ ਤੇ ਮਾਤਾ ਨੇ ਆਪਣੀ ਧੀ ਨੂੰ ਸਾਰਾ ਕੁਝ ਸਮਝਾਇਆ ਕਿ ਕਿਵੇਂ ਅੰਤਮ ਸ਼ਿਸ਼ਕਾਰ ਕਰਨਾ ਹੈ ਕਿੰਜ ਸਿੰਘਾਂ ਦੇ ਸ਼ਰੀਰਾਂ ਨੂੰ ਪਛਾਣਨਾ ਹੈ ਬੀਬੀ ਹਰਸ਼ਰਨ कौर ਰਾਤ ਦੇ ਹਨੇਰੇ ਵਿੱਚ ਕੋਲੇ ਪੈਰੀਂ ਜੰਗ ਦੇ ਮੈਦਾਨ ਵਿੱਚ ਪਹੁੰਚਦੀ ਆ ਮੁਗਲ ਫੌਜਾਂ ਥੱਕ ਹਾਰ ਕੇ ਤੰਬੂਆਂ Sağırın yani dedim. ਬੀਬੀ ਨੇ ਪਛਾਣ ਕੇ ਸਹਿਬਜ਼ਾਦਿਆਂ ਤੇ ਸ਼ਹੀਦ ਸਿੰਘਾਂ ਦੇ ਸਰੀਰ ਇਕੱਠੇ ਕੀਤੇ ਆਸ-ਪਾਸ ਤੋਂ ਜਿੰਨੀਆਂ ਲੱਕੜਾਂ ਇਕੱਠੀਆਂ ਕਰ ਸਕੀ ਕਰਕੇ ਇੱਕ ਥਾਂ ਢੇਰ ਲਾ ਲਿਆ ਲੱਕੜਾਂ ਦੇ ਢੇਰ ਤੇ ਸ਼ਹੀਦਾਂ ਦੇ ਸਰੀਰ ਚਣ ਕੇ ਅੱਗ ਲਾ ਦਿੱਤੀ ਅੱਗ ਦੇ ਮੱਜ ਦੇ ਪਾਂਬੜ ਦੇਖ ਕੇ ਮੁਗਲ ਫੌਜੀ ਹੈਰਾਨ ਹੋ ਉੱਠੇ ਆਪਣੇ ਹਾਕਮਾਂ ਤੋਂ ਵੱਡੇ ਇਨਾਮ ਲੈਣ ਵਾਲੇ ਰਤਬੇ ਪ੍ਰਾਪਤ ਕਰਨ ਦੇ ਉਹਨਾਂ ਦੇ ਸੁਪਨੇ ਚੱਕਨਾਚੂਰ ਹੋ ਗਏ ਕਿਉਂਕਿ ਹਾਕਮਾਂ ਨੂੰ ਦਿਖਾਉਣ ਲਈ ਉਹਨਾਂ ਕੋਲ ਹੁਣ ਕੁਝ ਨਹੀਂ ਸੀ ਬੱਚੇ ਅੱਗ ਦੀਆਂ ਲਾਟਾਂ ਦੇ ਚਾਨਣ ਵਿੱਚ ਉਹਨਾਂ ਨੇ ਦੇਖਿਆ ਕਿ ਬਲ ਰਹੀ ਅੱਗ ਦੇ ਨੇੜੇ ਇੱਕ ਇਸਤਰੀ ਹੱਥ ਵਿੱਚ ਵਰਛਾ ਲਈ ਖੜੀ ਹੈ ਜਿਸ ਨੂੰ ਦੇਖ ਕੇ ਉਹ ਹੈਰਾਨ ਰਹਿ ਗਏ ਮੁਗਲ ਉਸ ਕੋਲ ਪਹੁੰਚੇ ਤੇ ਪੁੱਛਿਆ ਤੂੰ ਕੌਣ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਤੀ ਹਾਂ ਇੱਥੇ ਕੀ ਕਰ ਰਹੀ ਹਾਂ ਮੈਂ ਆਪਣੇ ਭਰਾਵਾਂ ਦਾ ਸ਼ਿਸ਼ਕਾਰ ਕਰ ਰਹੀ ਹਾਂ ਕੀ ਤੈਨੂੰ ਪਤਾ ਨਹੀਂ ਕਿ ਇਹ ਕਰਨਾ ਜੁਰਮ ਹੈ ਮੈਂ ਜਾਣਦੀ ਹਾਂ ਤਾਂ ਤੂੰ ਫਿਰ ਬਾਦਸ਼ਾਹ ਦਾ ਹੁਕਮ ਕਿਉਂ ਨਹੀਂ ਮੰਨਿਆ ਕਿਉਂਕਿ ਮੈਂ ਦੁਨਿਆਵੀ ਬਾਦਸ਼ਾਹ ਨੂੰ ਨਹੀਂ ਬਲਕਿ ਸੱਚੇ ਪਾਤਸ਼ਾਹ ਦਾ ਹੁਕਮ ਮੰਨਦੀ ਹਾਂ ਕੀ ਮਤਲਬ ਮਤਲਬ ਮੈਂ ਜੋ ਕਰਨਾ ਸੀ ਉਹ ਕਰ ਦਿੱਤਾ ਹੈ ਇਹ ਸੁਣਦੇ ਹੀ ਉਹਨਾਂ ਨੇ ਬੀਬੀ ਨੂੰ ਮਾਰਨ ਲਈ ਦੌੜੇ ਤਾਂ ਬੀਬੀ ਨੇ ਵੀ ਆਪਣੀ ਕਰਪਾਨ ਨਾਲ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ ਸਿੰਘਣੀ ਨੇ ਦਲੇਰੀ ਨਾਲ ਟੱਕਰ ਆ ਕੀਤਾ ਅਤੇ ਕੁਝ ਮੁਗਲ ਸੈਨਿਕ ਜ਼ਖਮੀ ਹੋਏ ਕੁੱਝ ਮਾਰੇ ਗਏ ਅਖੀਰ ਗੁਰੂ ਦੀ ਤੀਜ ਜਖਮੀ ਹੋ ਗਈ ਤਾਂ ਸਪਾਹਿਆਂ ਨੇ ਬੀਬੀ ਨੂੰ ਬਲਦੀ ਅਗ ਵਿੱਚ ਸੁੱਟ ਦਿੱਤਾ ਤੇ ਸ਼ਹੀਦ ਕਰ ਦਿੱਤਾ ਇਸ ਤਰ੍ਹਾਂ ਬੀਬੀ ਹਰਸ਼ਰਨ ਕੌਰ ਨੇ 10 ਸਪੂਣੋਂ ਸ਼ਹੀਦੀ ਪ੍ਰਾਪਤ ਕੀਤੀ ਭਾਈ ਵੀਰ ਸਿੰਘ ਨੇ ਕਲੰਗੀਧਰ ਚਮਤ ਕਰਦੇ ਪੰਜਵੇਂ ਪਾਠ ਵਿੱਚ ਬੀਬੀ ਦਾ ਨਾਮ ਸ਼ਰਨ ਕੌਰ ਲਿਖਿਆ ਹੈ ਬੀਬੀ ਹਰਸ਼ਰਨ ਕੌਰ ਨੇ ਸਹਿਬਜ਼ਾਦਿਆਂ ਅਤੇ ਸ਼ਹੀਦ ਸਿੰਘਾਂ ਦੇ ਆੰਤਮ ਸ਼ਿਸ਼ਕਾਰ ਕਰਕੇ ਇੱਕ ਬਹਾਦਰੀ ਭਰਿਆ ਕਾਰਨਾਮਾ ਕਰ ਦਿਖਾਇਆ ਸੀ ਸਾਡੇ ਲਈ ਜੋ ਬਹੁਤ ਪ੍ਰੇਰਣਾਦਾਇਕ ਹੈ ਬੀਬੀ ਹਰਸ਼ਰਨ कौर ਦੀ ਸ਼ਹੀਦੀ ਨੂੰ ਸਾਡਾ ਲੱਖ ਲੱਖ ਵਾਰ ਪ੍ਰਣਾਮ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ